ਤੁਸੀਂ ਦੇਖ ਰਹੇ ਹੋ ਫਗਵਾੜਾ ਨਿਊਜ਼, ਮੈਂ ਹਾਂ ਤੁਹਾਡਾ ਅੰਜਲੀ। ਫਗਵਾੜਾ ਤੋਂ ਜਲੰਧਰ ਰੋਡ ਤੇ ਬਣੇ MBI ਪਾਸਿੰਗ ਸੈਂਟਰ ਵਿੱਚ ਪਿਛਲੇ ਕੁਝ ਸਮੇਂ ਤੋਂ ਗੱਡੀਆਂ ਦੀ ਪਾਸਿੰਗ ਲਈ ਆਉਣ ਵਾਲੇ ਲੋਕਾਂ ਨੂੰ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਲੋਕਾਂ ਦਾ ਕਹਿਣਾ ਹੈ ਕਿ ਇੱਥੇ ਮੌਜੂਦਾ ਅਧਿਕਾਰੀ ਸਮੱਸਿਆ ਹੱਲ ਕਰਨ ਦੇ ਬਜਾਏ ਉਹਨਾਂ ਦੀਆਂ ਦਿੱਕਤਾਂ ਨੂੰ ਹੋਰ ਵੀ ਵਧਾ ਰਹੇ ਹਨ। ਇਸੇ ਸੰਬੰਧੀ ਸਾਡੇ ਸਹਿਯੋਗੀ ਨਾਲ ਗੱਲਬਾਤ ਕਰਦਿਆਂ ਸ਼ਮਿੰਦਰ ਸਿੰਘ ਵਾਸੀ ਮਾਧੋਪੁਰ ਨੇ ਦੱਸਿਆ ਕਿ ਉਹਨਾਂ ਵੱਲੋਂ ਆਪਣੀ ਕਾਰ ਪਾਸਿੰਗ ਲਈ ਭੇਜੀ ਗਈ ਸੀ, ਪਰ ਲਾਪਰਵਾਹੀ ਕਾਰਨ ਗਲਤ ਇੰਸ਼ੋਰੈਂਸ ਅਪਲੋਡ ਕਰ ਦਿੱਤੀ ਗਈ ਸੀ, ਜਦਕਿ ਉਹਨਾਂ ਕੋਲ ਵੀ ਨਵੀਂ ਇੰਸ਼ੋਰੈਂਸ ਮੌਜੂਦ ਸੀ ਤੇ ਹੁਣ ਉਹ ਆਪਣੀ ਕਾਰ ਪਾਸ ਕਰਵਾਉਣ ਦੇ ਲਈ ਮੁੜ-ਮੁੜ ਇਸ ਸੈਂਟਰ ਤੇ ਚੱਕਰ ਲਗਾਉਣ ਤੇ ਮਜਬੂਰ ਹਨ। ਉਹਨਾਂ ਦਾ ਕਹਿਣਾ ਹੈ ਕਿ ਹੱਲ ਦੇਣ ਦੇ ਬਜਾਏ ਅਧਿਕਾਰੀ ਲੋਕਾਂ ਨੂੰ ਖੱਜਲ ਖੁਆਰ ਕਰ ਰਹੇ ਹਨ। ਦੱਸਣਯੋਗ ਹੈ ਕਿ ਇਸ ਪਾਸਿੰਗ ਸੈਂਟਰ ਦੇ ਬਾਹਰ ਰੋਡ ਉੱਤੇ ਹੀ ਗੱਡੀਆਂ ਖੜੀਆਂ ਕੀਤੀਆਂ ਜਾਂਦੀਆਂ ਹਨ, ਜਿਸ ਨਾਲ ਰਾਹਗੀਰਾਂ ਅਤੇ ਹੋਰ ਵਾਹਨਾਂ ਨੂੰ ਵੀ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਇਸ ਤਰ੍ਹਾਂ ਜਦੋਂ ਸੰਤੋਖ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਉਹ ਆਪਣੀ ਸਮੱਸਿਆ ਲਈ ਪਿਛਲੇ 10 ਮਹੀਨਿਆਂ ਤੋਂ ਚੱਕਰ ਕੱਟ ਰਹੇ ਹਨ, ਪਰ ਹਰ ਵਾਰੀ ਉਹਨਾਂ ਨੂੰ ਲਾਰਾ ਲਗਾ ਦਿੱਤਾ ਜਾਂਦਾ ਹੈ, ਜਿਸ ਕਰਕੇ ਉਹ ਕਾਫੀ ਪਰੇਸ਼ਾਨ ਹੋ ਰਹੇ ਹਨ। ਉਧਰ ਲੋਕਾਂ ਦੀਆਂ ਸਮੱਸਿਆ ਦੇ ਸਬੰਧ ਵਿੱਚ ਜਦੋਂ ਸਾਡੇ ਚੈਨਲ ਦੇ ਪੱਤਰਕਾਰ ਨੇ MBI ਪਾਸਿੰਗ ਸੈਂਟਰ ਦੇ ਵਿਖੇ ਮੌਕੇ ਤੇ ਮੌਜੂਦ ਇੰਸਪੈਕਟਰ ਨਰਿੰਦਰ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਮੀਡੀਆ ਦੇ ਕੈਮਰੇ ਸਾਹਮਣੇ ਬੋਲਣ ਤੋਂ ਇਨਕਾਰ ਕਰ ਦਿੱਤਾ। ਲੋਕਾਂ ਦੀ ਸਪਸ਼ਟ ਮੰਗ ਹੈ ਕਿ ਫਗਵਾੜਾ ਜਲੰਧਰ ਰੋਡ ਤੇ ਬਣੀ ਇਸ ਗੱਡੀਆਂ ਦੇ ਪਾਸਿੰਗ ਸੈਂਟਰ ਵੱਲ ਪੰਜਾਬ ਸਰਕਾਰ ਅਤੇ ਸੰਬੰਧਿਤ ਪ੍ਰਸ਼ਾਸਨ ਅਧਿਕਾਰੀ ਜਲਦ ਧਿਆਨ ਦੇਣ ਤਾਂ ਜੋ ਆਮ ਲੋਕਾਂ ਨੂੰ ਹੋ ਰਹੀ ਖੱਜਲ ਖੁਆਰੀ ਦਾ ਅੰਤ ਕੀਤਾ ਜਾ ਸਕੇ। ਫਗਵਾੜਾ ਨਿਊਜ਼ ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਵਿਸ਼ੇਸ਼ ਰਿਪੋਰਟ।
ਸਰ, ਕੀ ਮਾਮਲਾ ਕੀ ਹੈ ਤੇ ਜਿਹੜਾ ਅੱਜ ਤੁਸੀਂ ਇੱਥੇ ਖੜੇ ਹੋ?
ਸਾਰੇ ਹੀ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਵੀਰੋ, ਆਪਾਂ ਸੁਣਦੇ ਆ ਰਹੇ ਹਾਂ ਵੀ ਪੰਜਾਬ ਸਰਕਾਰ ਜੋ ਸਾਨੂੰ ਦਾਅਵੇ ਕੀਤੇ ਹੋਏ ਦੱਸਦੀ ਆ ਵੀ ਤੁਸੀਂ ਜਾਓ, ਤੁਹਾਡਾ ਕੰਮ ਜਿਹੜਾ ਆ ਮਿੰਟ ਤੋਂ ਪਹਿਲਾਂ ਹੋਊਗਾ ਔਰ ਜਿੰਨੇ ਵੀ ਤੁਹਾਡੇ ਕੰਮ ਆ, ਉਹ ਸਰਕਾਰ ਦੇ ਜਿੰਨੇ ਵੀ ਨੁਮਾਇੰਦੇ ਆ, ਉਹ ਪਹਿਲ ਦੇ ਆਧਾਰ ਤੇ ਹਰ ਇੱਕ ਬੰਦੇ ਦੀ, ਆਮ ਜਨਤਾ ਦੀ ਜਿਹੜੀ ਗੱਲ ਆ, ਉਹ ਆਮ ਤਰੀਕੇ ਦੇ ਨਾਲ ਸੁਣੀ ਜਾਊਗੀ। ਪਰ ਦੁੱਖ ਦੇ ਨਾਲ ਕਹਿਣਾ ਪੈ ਰਿਹਾ ਕਿ ਜਲੰਧਰ MBI ਸਾਹਿਬ ਦੇ ਕੋਲ 22 ਅਗਸਤ ਨੂੰ ਗੱਡੀ ਪਾਸ ਕਰਾਉਣ ਵਾਸਤੇ ਸਵੇਰ ਨੂੰ ਅਸੀਂ ਲੈ ਕੇ ਆਏ ਆ ਅਪਾਇੰਟਮੈਂਟ ਚੁੱਕ ਕੇ। ਇਹਨਾਂ ਨੇ ਸਾਰੇ ਗੱਡੀ ਦੇ ਪੇਪਰ ਚੈੱਕ ਕੀਤੇ ਆ, ਗੱਡੀ ਚੈੱਕ ਕਰਕੇ ਓਕੇ ਕਰਕੇ ਡਰਾਈਵਰ ਨੂੰ ਕਹਿੰਦੇ ਵੀ ਤੁਸੀਂ ਜਾਓ। ਇਹਨਾਂ ਨੇ ਸਾਨੂੰ ਉਸ ਟਾਈਮ ਤੇ ਇਹ ਨਹੀਂ ਦੱਸਿਆ ਕਿ ਜਿਹੜੇ ਤੁਹਾਡੇ ਪੇਪਰ ਅਪਲੋਡ ਹੋਏ ਆ, ਇਹਨਾਂ ਦੇ ਵਿੱਚ ਜਿਹੜੀ ਇੰਸ਼ੋਰੈਂਸ ਆ, ਉਹ ਪੁਰਾਣੀ ਅਪਲੋਡ ਹੋ ਗਈ ਆ। ਲੇਕਿਨ ਉਸ ਟਾਈਮ ਤੇ ਅਸੀਂ ਨਵੀਂ ਇੰਸ਼ੋਰੈਂਸ ਕਰਾ ਕੇ ਆਪਣੇ ਕੋਲ ਰੱਖੀ ਹੋਈ ਸੀ, ਇਹਨਾਂ ਨੇ ਚੈੱਕ ਵੀ ਕੀਤੀ ਆ। ਸਾਡੇ ਕੋਲ ਇੰਸ਼ੋਰੈਂਸ ਵੈਲਿਡ ਸੀਗੀ ਉਸ ਟਾਈਮ ਤੇ ਵੀ, ਪਰ ਇਹਨਾਂ ਨੇ ਸਾਨੂੰ ਉਸ ਟਾਈਮ ਨਹੀਂ ਦੱਸਿਆ, ਇਹਨਾਂ ਨੇ ਆਬਜੈਕਸ਼ਨ ਲਾ ਕੇ ਛੱਡ ਦਿੱਤਾ। ਅਸੀਂ ਵੇਟ ਕਰਦੇ ਰਹੇ ਆ, ਗੱਡੀ ਆਨਲਾਈਨ ਨਹੀਂ ਹੋਈ। ਉਸ ਤੋਂ ਬਾਅਦ ਮੰਗਲਵਾਰ ਨੂੰ ਦੁਬਾਰਾ ਫੇਰ ਡਰਾਈਵਰ ਗੱਡੀ ਲੈ ਕੇ ਆਇਆ ਇਹਨਾਂ ਦੇ ਕੋਲ ਵੀ ਜੇ ਕੋਈ ਕਮੀ ਪੇਸ਼ੀ ਆ ਤਾਂ ਇਹਨੂੰ ਚੈੱਕ ਕਰ ਲਓ। ਅਸੀਂ ਦੁਬਾਰਾ ਪੇਪਰ ਵੀ ਅਪਲੋਡ ਕਰਤਾ ਇੰਸ਼ੋਰੈਂਸ ਵਾਲਾ ਵੀ ਜੇ ਕੋਈ ਕਮੀ ਪੇਸ਼ੀ ਆ ਤਾਂ ਸਾਨੂੰ ਦੱਸ ਦਿਓ। ਇਹਨਾਂ ਨੇ ਸਾਨੂੰ ਫੇਰ ਤੋਰ ਦਿੱਤਾ।
ਵੀ ਜਾਓ ਤੁਸੀਂ, ਕੋਈ ਗੱਲ ਨਹੀਂ, ਗੱਡੀ ਆਨਲਾਈਨ ਹੋ ਜਾਊਗੀ। ਅੱਜ ਸਵੇਰੇ ਆਇਆ, MBI ਸਾਹਿਬ ਨੂੰ ਪੁੱਛਿਆ, ਕਹਿੰਦੇ ਜੀ ਕੋਈ ਗੱਲ ਨਹੀਂ, ਹੋ ਜਾਊਗੀ, ਕਰ ਦਿਆਂਗੇ। ਮੈਂ ਕਿਹਾ ਸਰ, ਇਸ ਤੋਂ ਪਹਿਲਾਂ ਵੀ ਮੈਂ ਐਂਬੂਲੈਂਸ ਪਾਸ ਕਰਾ ਕੇ ਲਗਿਆ, ਤੁਹਾਨੂੰ ਉਦੋਂ ਵੀ ਰਿਕੁਐਸਟ ਕੀਤੀ ਵੀ ਸਰ, ਇਹ ਸਾਡੀ ਗੱਡੀ ਨੋ ਪ੍ਰੋਫਿਟ ਨੋ ਲਾਸ ਤੇ ਚੱਲਦੀ ਆ, ਜੇ ਕੋਈ ਫਾਈਨ ਵਗੈਰਾ ਹੈਗਾ ਤਾਂ ਮੈਨੂੰ ਦੱਸ ਦਿਓ। ਇਹਨਾਂ ਨੇ ਉਹ ਐਂਬੂਲੈਂਸ ਦਾ ਵੀ ਮੈਨੂੰ ਕੁਝ ਨਹੀਂ ਦੱਸਿਆ, ਮੈਨੂੰ ਕਹਿੰਦੇ ਜਾਓ, ਤੁਹਾਡੀ ਗੱਡੀ ਪਾਸ ਹੋ ਗਈ। ਮੈਂ ਚਲਿਆ ਗਿਆ।
ਫਾਈਨ ਵਗੈਰਾ?
ਉਹਦੇ ਤੋਂ ਬਾਅਦ 30 ਰੁਪਏ ਸਿਰਫ ਫਾਈਨ ਸੀ। ਇਹਨਾਂ ਨੇ ਮੈਨੂੰ ਉਸ ਟਾਈਮ ਤੇ ਨਹੀਂ ਦੱਸਿਆ। ਜੇ ਸਾਨੂੰ ਉਸ ਟਾਈਮ ਤੇ ਦੱਸ ਦਿੰਦੇ ਕਿ ਤੁਹਾਡਾ ਫਾਈਨ ਬਣਦਾ ਸੀ, ਜਾ ਕੇ ਆਪਣਾ ਜਮ੍ਹਾਂ ਕਰਾ ਦਿੰਦੇ, ਜਦ ਕਿ ਉਹਦੀ ਵੀ ਅਪਾਇੰਟਮੈਂਟ ਅਸੀਂ ਪਾਸਿੰਗ ਖਤਮ ਹੋਣ ਤੋਂ ਪਹਿਲਾਂ ਦੀ ਚੱਕੀ ਸੀਗੀ। ਇਹ ਦੁਨੀਆ ਨੂੰ ਖੱਜਲ ਕਰਦੇ ਆ ਜੀ। ਅਸੀਂ ਇਹਨਾਂ ਦੇ ਕੋਲ ਇੰਨੇ ਕੁ ਦੁਖੀ ਆ ਵੀ ਕਹਿਣ ਦੀ ਹੱਦ ਕੋਈ ਨਹੀਂ। ਜਦੋਂ ਗੱਡੀ ਫਾਈਨ ਦੇ ਵਿੱਚ ਚਲੀ ਜਾਂਦੀ ਆ, ਇਹ ਫਾਈਨ 'ਚ ਭੇਜ ਦਿੰਦੇ ਆ, ਉਸ ਤੋਂ ਬਾਅਦ ਸਾਨੂੰ ਐਸਓ ਸਾਹਿਬ ਨੂੰ ਲੱਭਣਾ ਪੈਂਦਾ। ਐਸਓ ਸਾਹਿਬ ਸਿਰਫ ਹਫ਼ਤੇ 'ਚ 2 ਦਿਨ ਆਉਂਦੇ ਆ, ਕਈ ਵਾਰੀ ਨਹੀਂ ਵੀ ਆਉਂਦੇ।
ਐਸਓ ਸਾਹਿਬ ਨਾਲ ਤੁਹਾਡੀ ਕੋਈ ਗੱਲਬਾਤ ਹੋਈ ਹੋਵੇ?
ਉਸ ਟਾਈਮ ਤੇ ਐਸਓ ਸਾਹਿਬ ਨਾਲ ਗੱਲ ਹੋਈ ਜੀ, ਉਹਨੇ 30 ਰੁਪਈਆਂ ਦੀ ਜਗ੍ਹਾ ਤੇ 50 ਰੁਪਏ ਮੇਰੇ ਕੋਲ ਦਿੱਤਾ, ਜਮ੍ਹਾਂ ਕਰਾ ਦੇ, ਮੈਂ ਕਰਾਤੇ। ਦੁਬਾਰਾ ਫਿਰ ਇੱਥੇ ਆਉਣਾ ਪੈਂਦਾ ਜੀ MBI ਸਾਹਿਬ ਕੋਲ, ਇਹ ਦੁਬਾਰਾ ਫਿਰ ਅਪਲੋਡ ਕਰਦੇ ਆ।
ਜਿਹੜੇ ਇੱਥੇ ਅਧਿਕਾਰੀ ਨਾਲ ਤੁਹਾਡੀ ਗੱਲਬਾਤ ਹੋਈ, ਕੀ ਨਾਂ ਆ ਉਹਨਾਂ ਦਾ ਤੇ ਉਹਨਾਂ ਨੇ ਕੀ ਉਹਦੇ ਵਿੱਚ ਕੀ ਲਾਪਰਵਾਹੀ ਵਰਤੀ ਆ ਤੁਹਾਡੇ ਸਾਰੇ ਕੰਮ?
ਇਹਨਾਂ ਨੇ ਜੀ ਪੂਰੀ ਲਾਪਰਵਾਹੀ ਵਰਤੀ। ਜਦੋਂ ਮੇਰੀ ਗੱਡੀ ਇਹਨਾਂ ਦੇ ਕੋਲ ਪਾਸਿੰਗ ਹੋਣ ਲਈ ਆ ਗਈ ਆ, ਜੇ ਮੇਰਾ ਪੇਪਰ ਕੋਈ ਘੱਟ ਆ, ਮੈਨੂੰ ਉਸ ਟਾਈਮ ਤੇ ਦੱਸਣ ਵੀ ਤੇਰਾ ਆਹ ਪੇਪਰ ਅਨਕੰਪਲੀਟੇਬਲ ਆ, ਅਸੀਂ ਉਹਨੂੰ ਕੰਪਲੀਟ ਕਰਾਂਗੇ।
ਇਹ ਫਿਰ ਤੁਹਾਨੂੰ ਜਿਹੜੇ ਹੱਥ ਦੇ ਵਿੱਚ ਪੇਪਰ ਫੜੇ ਆ, ਇਹ ਗੱਡੀ ਪਾਸਿੰਗ ਦੇ ਪੇਪਰ ਦਿੱਤੇ ਆ?
ਹਾਂ, ਇਹ ਅਪਾਇੰਟਮੈਂਟ ਲੈਟਰ ਹੈ ਸਰ, ਫੀਸ ਭਰਨ ਤੋਂ ਬਾਅਦ। ਇੱਕ ਆ ਸਾਡਾ ਫੀਸ ਦਾ ਲੈਟਰ ਹੈ ਜੀ, ਦੂਸਰਾ ਅਪਾਇੰਟਮੈਂਟ ਹੈ ਜੀ। 800 ਰੁਪਈਆ ਹੁੰਦੀ ਜੀ ਇਹਦੀ, 800 ਰੁਪਈਆ ਲੱਗੇ ਹੁੰਦੇ ਜੀ।
ਟਾਈਮ ਤੋਂ ਤੁਹਾਨੂੰ ਖੱਜਲ ਖਰਾਬੀ ਹੋ ਰਹੀ ਇੱਥੇ?
ਮੈਂ ਤਕਰੀਬਨ ਆ ਦੇਖ ਲਓ, ਪਿਛਲੇ ਮਹੀਨੇ 22 ਤਰੀਕ ਨੂੰ ਆਇਆ ਜੀ, ਅੱਜ ਦੇ ਦਿਨ ਤੱਕ ਗੱਡੀ ਮੇਰੀ ਆਨਲਾਈਨ ਨਹੀਂ ਹੋਈ। ਜਦੋਂ ਕੋਈ ਐਕਸੀਡੈਂਟ ਹੋ ਗਿਆ, ਸਾਡੀ ਗੱਡੀ ਉਸ ਟਾਈਮ ਤੇ ਨੋ ਕਲੇਮ ਹੋ ਜਾਣੀ ਆ। ਇਹ ਮੈਨੂੰ ਨਹੀਂ ਇਕੱਲੇ ਨੂੰ ਖੱਜਲ ਕਰ ਰਿਹਾ, ਹੋਰ ਵੀ ਦੁਨੀਆ ਨੂੰ ਬਹੁਤ ਖੱਜਲ ਕਰ ਰਹੇ ਆ। ਠੀਕ ਹੈ ਜੀ, ਕਿਉਂਕਿ ਲੋਕ ਚਾਹੁੰਦੇ ਨਹੀਂ ਕਿ ਅਸੀਂ ਆਪਣਾ ਟਾਈਮ ਖਰਾਬ ਕਰੀਏ ਜਾਂ ਅਸੀਂ ਕਿਸੇ ਅਧਿਕਾਰੀ ਨੂੰ ਸ਼ਿਕਾਇਤ ਕਰੀਏ। ਇਸ ਤੋਂ ਇਲਾਵਾ ਮੈਂ ਜਿਹੜੇ ਸਾਡੇ ਹਲਕਾ ਇੰਚਾਰਜ ਨੇ ਜਲੰਧਰ ਫਗਵਾੜਾ ਦੇ, ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਹੜ੍ਹ ਪੀੜਤਾਂ ਦੇ ਨਾਲ ਨਾਲ ਜਿਹੜੇ ਟੈਕਸੀਆਂ ਵਾਲੇ ਪੀੜਤ ਆ, ਇਹਨਾਂ ਨੂੰ ਵੀ ਪੁੱਛ ਲਓ ਇਹ ਕਿੰਨੇ ਖੱਜਲ ਖਰਾਬ ਹੋ ਰਹੇ ਆ ਇੱਕ ਗੱਡੀ ਪਾਸ ਕਰਾਉਣ ਦੀ ਖਾਤਰ।
ਅਗਲੀ ਕੀ ਮੰਗ ਰੱਖਦੇ ਆਪਾਂ?
ਅਗਲੀ ਮੰਗ ਇਹ ਆ ਜੀ, ਇਹ ਜਿਹੜੇ ਅਧਿਕਾਰੀ ਨੇ ਲਾਪਰਵਾਹੀ ਵਰਤੀ, ਇਹਨਾਂ ਦੇ ਬਣਦੀ ਕਾਰਵਾਈ ਕੀਤੀ ਜਾਵੇ ਜੀ।
ਨਾਮ ਵਗੈਰਾ ਕੀ ਅਧਿਕਾਰੀ ਦਾ ਇੱਥੇ ਜਿਹੜੇ ਬੈਠੇ?
MBI ਸਾਹਿਬ ਨੇ ਜੀ, ਮੈਨੂੰ ਨਾਂ ਨਹੀਂ ਪਤਾ ਇਹਨਾਂ ਦਾ ਜੀ ਕੀ ਆ।
ਉਹਨਾਂ ਨਾਲ ਤੁਹਾਡੀ ਹੁਣ ਕੋਈ ਗੱਲਬਾਤ ਹੋਈ?
ਹੋਈ ਆ ਜੀ ਸਵੇਰੇ, ਮੈਨੂੰ ਕਹਿੰਦੇ ਤੁਹਾਡੀ ਗੱਡੀ ਆਨਲਾਈਨ ਕਰ ਦਿੰਨੇ ਆ, ਤੁਸੀਂ ਸਾਨੂੰ ਦੱਸੋ। ਮੈਂ ਕਿਹਾ ਜਿਹੜਾ ਤੁਸੀਂ ਮੈਨੂੰ ਹਰਾਸਮੈਂਟ ਕੀਤਾ ਇੰਨੇ ਦਿਨਾਂ ਦਾ, ਉਹਦਾ ਕੌਣ ਜ਼ਿੰਮੇਵਾਰ ਆ? ਗੱਡੀ ਤਾਂ ਹੋ ਸਕਦਾ ਇਹਨਾਂ ਨੇ ਹੁਣ ਵੀ ਆਨਲਾਈਨ ਕਰ ਦਿੱਤੀ ਹੋਵੇ, ਕਿਉਂਕਿ ਮੇਰੇ ਸਾਰੇ ਪੇਪਰ ਪੂਰੇ ਨੇ। ਮੈਂ ਕਿਹਾ MBI ਸਾਹਿਬ, ਤੁਸੀਂ ਮੇਰੀ ਗੱਡੀ ਦਾ ਆਬਜੈਕਸ਼ਨ ਲਾਓ ਜਿਹੜਾ ਵੀ ਲਾਉਣਾ, ਮੈਂ ਤੁਹਾਡੇ ਕੋਲੋਂ ਹੁਣ ਗੱਡੀ ਪਾਸ ਕਰਾਉਣ ਨਹੀਂ ਆਇਆ ਇੱਥੇ। ਮੈਂ ਸਿਰਫ ਲੋਕਾਂ ਨੂੰ ਦੱਸਣਾ ਚਾਹੁੰਦਾ ਵੀ ਤੁਸੀਂ ਲੋਕਾਂ ਦੀ ਸੇਵਾ ਜਿਹੜੀ ਆ, ਤੁਹਾਡੀ ਸਰਕਾਰ ਆ, ਆਮ ਜਨਤਾ ਦੀ ਸਰਕਾਰ ਆ, ਉਹਦੇ 'ਚ ਤੁਸੀਂ ਕਿੰਨੀ ਕੁ ਲੋਕਾਂ ਨੂੰ ਸੇਵਾ ਦੇ ਰਹੇ ਆ।
ਸਰਕਾਰਾਂ ਵੱਲੋਂ ਦਾਅਵੇ ਕੀਤੇ ਜਾ ਰਹੇ ਵੀ ਲੋਕਾਂ ਦੀ ਖੱਜਲ ਖੁਆਰੀ ਖਤਮ ਕੀਤੀ ਗਈ ਹੈ।
ਆਹ ਦੇਖ ਲਓ, ਤੁਹਾਡੇ ਸਾਹਮਣੇ ਮੈਂ ਹੀ ਆ, ਮੈਂ ਵੈਲਫੇਅਰ ਸੁਸਾਇਟੀ ਦਾ ਪ੍ਰੈਜ਼ੀਡੈਂਟ ਆ। ਮੇਰੀ ਐਂਬੂਲੈਂਸ ਜਿਹੜੀ ਨੋ ਪ੍ਰੋਫਿਟ ਨੋ ਲਾਸ, ਅਸੀਂ ਹਰ ਵੇਲੇ 24 ਘੰਟੇ ਏਰੀਆ ਦੇ ਵਿੱਚ ਸੇਵਾ ਕਰ ਰਹੇ ਆ, ਬਾਹਰ ਵੀ ਜਾਂਦੇ, ਦਿੱਲੀ ਬਿਹਾਰ ਤੱਕ ਵੀ ਜਾਂਦੇ ਆ। ਸਾਡੀ ਦੇਖ ਲਓ ਕਿੰਨੀ ਕੁ ਸੇਵਾ ਕਰਦੇ ਆ ਇਹ।
ਕੀ ਕਹਿਣਾ ਚਾਹੁੰਦੇ ਸਰਕਾਰ ਤੋਂ, ਕੀ ਮੰਗ ਕਰਦੇ?
ਸਰਕਾਰ ਤੋਂ ਮੰਗ ਇਹੀ ਕਰਦੇ ਜਿਹੜੇ ਅਧਿਕਾਰੀ ਸਾਨੂੰ ਖੱਜਲ ਖਰਾਬ ਕਰ ਰਹੇ, ਆਮ ਜਨਤਾ ਨੂੰ ਖੱਜਲ ਖਰਾਬ ਕਰ ਰਹੇ, ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ ਜੀ। ਇੱਥੇ ਇਹਨਾਂ ਦੇ ਜਿਹੜੇ ਕਿੰਨੇ ਬੰਦੇ ਘੁੰਮ ਰਹੇ, ਇਹਨਾਂ ਨੂੰ ਪੁੱਛਿਆ ਜਾਵੇ ਇਹ ਲੀਗਲ ਰੱਖੇ ਜਾਂ ਅਨਲੀਗਲ ਰੱਖੇ ਇਹਨਾਂ ਨੇ, ਇਹਨਾਂ ਦੀ ਵੈਰੀਫਿਕੇਸ਼ਨ ਕੀਤੀ ਜਾਵੇ ਜੀ।
ਆਪਣਾ ਸੰਤੋਖ ਸਿੰਘ ਜੀ, ਕਿਹੜੇ ਪਿੰਡ ਤੋਂ ਆਪਾਂ?
ਮੇਰਾ ਨਾਮ ਸੰਤੋਖ ਸਿੰਘ ਜੀ। ਮੈਂ ਕੰਗਣੀਵਾਲ ਤੋਂ।
ਹਾਂ, ਅੱਜ ਤੁਸੀਂ ਇੱਥੇ ਆਏ, ਕੀ ਮਾਮਲਾ ਕੀ ਹੈ ਸਾਰਾ?
ਮਾਮਲਾ ਜੀ ਫਿਟਨੈਸ ਸਰਟੀਫਿਕੇਟ ਦਾ ਮਾਮਲਾ, ਸਾਲ ਹੋ ਗਿਆ, ਕਦੇ ਉੱਧਰ ਕਹਿੰਦੇ ਕਦੇ ਉੱਧਰ।
ਕਿਹੜੀ ਗੱਡੀ ਹੈ ਤੁਹਾਡੀ?
ਇਹ ਸੀਜੂ ਆ, ਪਿਕਅਪ।
ਕਿੰਨੇ ਕਿੰਨੇ ਟਾਈਮ ਤੋਂ ਉੱਥੋਂ ਖੱਜਲ ਖਰਾਬੀ ਹੋ ਰਹੀ ਤੁਹਾਨੂੰ?
10 ਮਹੀਨੇ ਤੋਂ, 10 11 ਮਹੀਨੇ।
ਕੀ ਕਹਿੰਦੇ ਕੀ ਅਧਿਕਾਰੀ?
ਕਹਿੰਦੇ ਕਿ ਤੁਹਾਡੇ ਪੈਸੇ ਘੱਟ ਆ, ਉਹ ਪੈਸੇ ਵੀ ਜਮ੍ਹਾਂ ਕਰਾਤੇ, ਫਿਰ ਮੁੜ ਕੇ ਦੁਬਾਰਾ ਆਰਟੀਓ ਦੇ ਚਲ ਜਾਓ, ਉੱਥੇ ਚਲ ਜਾਓ, ਸੱਤਵਾਂ ਗੇੜਾ ਇੱਥੇ ਲੱਗ ਗਿਆ, ਮੁੜ ਕੇ ਫੇਰ ਨਹੀਂ ਮੈਨੂੰ।
ਕਿੰਨੇ ਸਮੇਂ ਤੋਂ ਤੁਸੀਂ ਪਰੇਸ਼ਾਨ ਹੋ ਰਹੇ ਹੋ?
11 ਮਹੀਨੇ ਤੋਂ ਹੋ ਰਿਹਾ ਪਰੇਸ਼ਾਨ।
11 ਮਹੀਨੇ ਤੋਂ?
ਹਾਂ।
ਤੇ ਕੋਈ ਲੜ ਪੱਲਾ ਨਹੀਂ ਫੜਾਇਆ ਤੁਹਾਨੂੰ ਇਹਨਾਂ ਨੇ ਕਦੀ?
ਆ ਹੁਣ ਫੇਰ ਨਹੀਂ ਫੜਾਇਆ ਮੈਨੂੰ। ਆਰਟੀਓ ਕਹਿੰਦਾ ਉੱਥੇ ਜਾਓ, ਆਰਟੀਓ ਕਹਿੰਦਾ ਉੱਥੋਂ ਜਾ ਕੇ ਲੱਭੂਗਾ, ਇਹ ਕਹਿੰਦੇ ਨਹੀਂ ਜੀ ਮੋਬਾਈਲ ਦੇ ਵਿੱਚ ਹੀ ਰਹੂਗਾ, ਅਸੀਂ ਪੇਪਰ ਨਹੀਂ ਕੱਢ ਕੇ ਦਿੰਦੇ।
ਤੇ ਹੁਣ ਜਿਹੜੇ ਇੱਥੇ ਮੌਕੇ ਤੇ ਅਧਿਕਾਰੀ ਆ, ਉਹਦੇ ਨਾਲ ਗੱਲਬਾਤ ਹੋਈ ਤੁਹਾਡੀ?
ਮੇਰੀ ਉਹਦੇ ਨਾਲ ਵੀ ਹੋਈ ਆ, ਮੈਂ ਦਿਖਾ ਲਿਆ ਉਹਨੂੰ ਮੋਬਾਈਲ ਤੇ ਵੀ ਸਾਨੂੰ।
ਸਰਕਾਰਾਂ ਮੂਹਰੇ ਕੀ ਅਪੀਲ ਕਰਨਾ ਚਾਹੁੰਦੇ ਆਪਾਂ? ਸਰਕਾਰਾਂ ਤਾਂ ਬੜੇ ਬੜੇ ਦਾਅਵਾ ਕਰ ਰਹੀਆਂ।
ਸਰਕਾਰਾਂ ਤਾਂ ਫੇਲ ਆ, ਮੈਂ ਤਾਂ ਬਿਲਕੁਲ ਹੀ ਅੱਗੇ ਨਾਲੋਂ ਵੀ ਫਿੱਟ ਹੋ ਗਿਆ ਕੰਮ। ਅੱਗੇ ਅਸੀਂ ਮਾੜਾ ਮੋਟਾ ਕੇ ਕਹਿਵੇ ਤੇ ਜਾ ਕੇ ਕੰਮ ਦੇ ਦਈਦਾ ਸੀ ਤਾਂ ਹੋ ਜਾਂਦਾ ਸੀ।
ਸਰਕਾਰ ਦਾ ਤਾਂ ਕਹਿਣਾ ਇਹ ਆ ਵੀ ਲੋਕਾਂ ਦੀ ਖੱਜਲ ਖਰਾਬੀ ਖਤਮ ਕੀਤੀ ਗਈ ਆ। ਕੀ ਕਹਿਣਾ ਚਾਹੁੰਦੇ ਆ? ਅਧਿਕਾਰੀ ਨਾਲ ਗੱਲਬਾਤ ਹੋਈ ਤੁਹਾਡੀ ਜਿਹੜਾ ਇੱਥੇ ਮੌਕੇ ਤੇ?
ਮੇਰੀ ਮੇਰੀ ਹੋਈ ਆ, ਕੋਈ ਖੱਜਲ ਖਰਾਬੀ ਜ਼ਿਆਦਾ ਹੋਈ ਆ ਅੱਗੇ ਨਾਲੋਂ ਵੀ।
ਕੀ ਹੁਣ ਕੀ ਕੀ ਵਿਸ਼ਵਾਸ ਦਿੱਤਾ ਤੁਹਾਨੂੰ ਅਧਿਕਾਰੀ?
ਅਧਿਕਾਰੀ ਨੂੰ ਕੋਈ ਵਿਸ਼ਵਾਸ ਨਹੀਂ ਤੇ ਲੜ ਪੱਲਾ ਹੀ ਨਹੀਂ ਫੜਾਇਆ। ਕਹਿੰਦਾ ਜੀ ਇਹ ਕਾਗਜ਼ ਨਿਕਲਦੇ ਨਹੀਂ ਜਦ ਮੋਬਾਈਲ 'ਚ।
ਕੀ ਕੀ ਮੰਗ ਕਰਦੇ ਤੁਸੀਂ ਸਰਕਾਰ ਤੋਂ, ਕੀ ਮੰਗ ਕਰਦੇ ਹੋ?
ਮੈਂ ਤਾਂ ਇਹ ਮੰਗ ਕਰਦਾ ਵੀ ਇਹਦੇ ਬਦਲਣਾ ਚਾਹੀਦਾ ਇਹ ਕਾਨੂੰਨ। ਅੱਗੇ ਦਫ਼ਤਰ ਹੁੰਦਾ ਸੀ, ਦਫ਼ਤਰ ਵੀ ਹੈ ਨਹੀਂ ਹੁਣ ਇਹਨਾਂ ਦਾ ਕੋਈ।
ਇਹ ਦਫ਼ਤਰ ਤੋਂ ਬਗੈਰ ਹੀ ਬੈਠੇ ਆ।
ਤੇ ਇਹ ਬੈਠੇ ਕਿੱਦਾਂ ਆ ਬਿਨਾਂ ਦਫ਼ਤਰ ਤੋਂ ਬੈਠੇ ਆ?
ਦਫ਼ਤਰ ਹੈ ਹੀ ਨਹੀਂ ਇਹ ਦਫ਼ਤਰ ਬਿਲ।
ਦਫ਼ਤਰ ਹੈ ਨਹੀਂ ਇਹਨਾਂ ਦਾ। ਦਫ਼ਤਰ ਤੋਂ ਬਗੈਰ ਹੀ ਬੈਠੇ।
ਕਿੰਨੇ ਕਿੰਨੇ ਅਧਿਕਾਰੀ ਇੱਥੇ ਕੰਮ ਕਰਦੇ ਆ?
ਅਧਿਕਾਰੀ ਚਾਰ ਪੰਜ ਤਾਂ ਮੈਂ ਹੀ ਦੇਖਿਆ, ਕੋਈ ਦਫ਼ਤਰ ਨਹੀਂਗਾ ਇਹਨਾਂ ਦਾ।
ਹਾਂ, ਤੇ ਕਿਹੜੀ ਜਗ੍ਹਾ ਬੈਠੇ ਆ ਇਹ, ਕੀ ਲੋਕੇਸ਼ਨ ਆ?
ਲੋਕੇਸ਼ਨ ਕੀ ਆ, ਬਾਈਪਾਸ ਤੇ ਬੈਠੇ ਆ, ਜਿਹੜਾ ਨਕੋਦਰ ਨੂੰ ਜਾਂਦਾ ਉਹਦੇ ਉੱਤੇ, ਉੱਤੇ ਠੇਕੇ ਤੇ ਬੈਠੇ ਆ ਵੀ ਪੀ ਜਾਓ ਉਹਦਾ।
ਕੋਈ ਇਹਨਾਂ ਦਾ ਅੱਡਾ ਖੱਡਾ ਹੈ ਨਹੀਂ?
ਅੱਡਾ ਗੱਡਾ ਕੋਈ ਨਹੀਂ।
ਅੱਡੇ ਅੱਡੇ ਖੱਡੇ ਤੋਂ ਬਗੈਰ ਹੀ ਬੈਠੇ ਆ।
ਪਹਿਲਾਂ ਅੱਡਾ ਗੱਡਾ ਇੱਕ ਇਹਨਾਂ ਦਾ ਵਰਕਸ਼ਾਪ ਹੁੰਦਾ ਸੀ, ਬੱਸ ਵਰਕਸ਼ਾਪ, ਉਹ ਵੀ ਬੰਦ ਹੋ ਗਿਆ ਇਹਨਾਂ ਦਾ ਜੀ।